ਇਹ ਹੁਣ ਮੈਂ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਅਲਗੋਂ ਕਲਾਂ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਨੇੜੇ ਅਮਰਕੋਟ, ਭਿੱਖੀ ਪਿੰਡ ਅਲਗੋਂ ਕੋਠੀ ਇਹਦੇ ਨੇੜਲੇ ਸ਼ਹਿਰ ਪਿੰਡ ਆ ਜਾਂਦੇ ਆ। ਤੇ ਤੁਹਾਨੂੰ ਇਸ ਘਰੋਂ ਦੋ ਇਹ ਮੱਝਾਂ ਝੋਟੀਆਂ ਵਿਕਰੀ ਵਾਲੀਆਂ ਵਿਖਾ ਦੇਣੀਆਂ। ਨੀਲੀ ਰਾਵੀ ਦੀ ਮੈਂ ਆ ਸੱਜਣੋ ਤੇ ਇੱਕ ਸੱਜਣੋ ਮੋਹਰਾ ਦੀ ਆ। ਇਹਨਾਂ ਦੋਨਾਂ ਦਾ ਲੇਖਾ ਜੋਖਾ ਲੈ ਦਿੰਨੇ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਵਧੀਆ ਜੀ, ਕਿਰਪਾ, ਤੁਸੀਂ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ?
ਵਧੀਆ ਜੀ, ਕਿਰਪਾ ਮਾਲਕ ਦੀ।
ਓਕੇ ਆ ਨਾ?
Okay okay.
ਆਪਣਾ ਨਾਂ ਤੇ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਨਾਮ ਜੀ ਸੰਦੀਪ ਸਿੰਘ, ਪਿੰਡ ਅਲਗੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਵੀਰ ਦਾ?
ਤੇ ਅਠੱਤਰ ਤਿੰਨ ਇਕਾਨਵੇਂ ਉਹ ਅਠੱਤਰ ਸੱਤ ਇਕਾਨਵੇਂ ਛੇ ਹਜ਼ਾਰ ਸੱਤ।
ਹਾਂਜੀ, ਇਹ ਤੇ ਸੰਪਰਕ ਕਰ ਲਿਆ ਅਗਲਾ ਹਨਾ।
ਇਹ 'ਤੇ ਸੰਪਰਕ ਕਰ ਲੈਣ ਜੀ।
ਠੀਕ ਆ, ਜਿਹਨੇ ਮੱਝ ਖਰੀਦਣੀ ਆ।
ਹਾਂਜੀ, ਜਿੰਨੇ ਖਰੀਦਣੀ ਆ ਜੀ।
ਤੇ ਇਹ ਮੱਝਾਂ ਵਪਾਰ ਲੈਂਦੀਆਂ ਨਾ?
ਹਾਂਜੀ ਹਾਂਜੀ, ਵਪਾਰ ਲੈਣ ਦੀ।
ਠੀਕ ਆ। ਆ ਮੈਂ ਤੋਂ ਜੇ ਸ਼ੁਰੂ ਕਰੀਏ ਨੀਲੀ ਰਾਵੀ ਦੀ ਤੋਂ, ਇਹ ਕਿਹੜਾ ਸੂਆ ਵੀਰੇ?
ਇਹ ਤੀਜਾ ਸੂਆ ਵੀਰ ਜੀ।
ਤੀਜਾ ਸੂਗੀ ਹਨਾ।
ਹਾਂਜੀ, ਦਿਨ ਕੋਈ ਦੋ ਚਾਰ ਦਿਨ ਕੱਢੂਗੀ, ਤਿਆਰ ਹੀ ਹੈ ਜੀ ਬਸ।
ਦਿਨ ਤਿਆਰ ਹੀ ਆ ਮੰਨ ਲਾ ਹਨਾ, ਦੋ ਚਾਰ ਦਿਨ ਕੱਢ ਵੀ ਸਕਦੀ, ਸੂ ਵੀ ਸਕਦੀ ਆ।
ਹਾਂਜੀ, ਸੂ ਵੀ ਸਕਦੀ ਹੈ ਜੀ।
ਬਾਕੀ ਲੇਵਾ ਭਰੀ ਫਿਰਦੀ, ਸੂ ਵੀ ਪਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਓਕੇ ਜੀ।
ਥਣਾ ਥੁਣਾ ਲੋ ਟਿੱਪੀ ਓਕੇ ਆ, ਭਾਰ ਪਿੱਛੇ ਵੱਲੋਂ ਗਰੰਟੀ ਵਾਲੀ ਗੱਲ।
ਮੈਂ ਨਾ ਬਿਲਕੁਲ ਜੀ, ਗਰੰਟੀ ਵਾਲੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ, ਸੁਭਾਅ ਵੀ ਨੀਲੀ ਦਾ ਪੱਖ ਮਾਰਦੀ, ਬਿੱਲੀ ਅੱਖ।
ਸੁਭਾਅ ਬਹੁਤ ਚੰਗਾ ਮੈਂ ਦਾ ਹਨਾ, ਮੁੱਛ ਮੱਛ ਬੱਗੀ ਆ ਗਈ ਆ। ਹਾਂ, ਅੱਖਾਂ ਚਿੱਟੀਆਂ ਦੋਨੇ ਮਨਕਦੀਆਂ।
ਹਾਂਜੀ,
ਲਿਆ ਕਰਾਂ ਤੋਰ ਕਰਾ ਚੱਕ ਦੀ, ਦੇਖਿਓ ਸੱਜਣਾ ਤੁਰਦੀ ਦਾ। ਐ ਨੂੰ ਹੀ ਲੈ ਚੱਲ ਭਾਵਾਂ, ਐ ਨੂੰ ਹੀ ਲੈ ਚੱਲ। ਦੇਖਿਓ ਮੁੱਛ ਬੱਗੀ, ਅੱਖਾਂ ਦੋਨੇ ਜਿਵੇਂ ਤੁਹਾਨੂੰ ਦੱਸਿਆ ਚਿੱਟੀਆਂ ਮਨਕਣੀਆਂ। ਥਣ ਹਵਾਨੇ ਦਾ ਜਿਹੜਾ ਕਾਰ ਆ ਉਹ ਚੈੱਕ ਕਰੋ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਸੁਭਾਅ ਚੰਗਾ ਮੈਂ ਦਾ, ਜਿੱਧਰ ਨੂੰ ਮਰਜ਼ੀ ਫੜ ਕੇ ਵੀਰ ਤੋਰਦਾ ਉੱਧਰ ਹੀ ਮਗਰ ਤੁਰੀ ਜਾਂਦੀ ਹੈ ਕਰਮਾਂ ਦੀ। ਬਾਹਰ ਕੱਢ ਕੇ ਵੀਡੀਓ ਕੀਤੀ ਇਹਨਾਂ ਦੀ, ਸਾਹਮਣੇ ਤੁਹਾਨੂੰ ਹਰੇ ਬਾਈ ਨਜ਼ਰ ਆਉਂਦੀ ਹੋਊ, ਨਹੀਂ ਤਾਂ ਅੰਦਰ ਖੜੀਆਂ ਸੀ ਤੇ ਟੱਪੂ ਟੱਪੂ ਕਰਨਾ ਸੀ ਇਹਨਾਂ ਨੇ। ਬਾਕੀ ਇੱਥੇ ਲਿਆ ਕੇ ਬੰਨ੍ਹਤੀਆਂ ਤਾਂ ਨਹੀਂ ਹਿੱਲੀਆਂ ਕਰਮਾਂ ਵਾਲੀਆਂ। ਦੇਖੋ ਚਵਾਈ ਵਾਲਾ ਥਣ ਲੱਗਿਆ ਹੋਇਆ ਸੋਹਣਾ।
ਇਹਨੂੰ ਸੀਮਨ ਵੀ ਚੰਗਾ ਭਰਾਇਆ ਗਿਆ।
ਠੀਕ ਆ, ਓਕੇ।
ਹਾਂਜੀ, ਘਰਦਿਆਂ ਦੇ ਮੁਤਾਬਕ।
ਜਿਹੜੇ ਇਹਦੇ ਮਾਲਕ ਸੀ ਉਹਨਾਂ ਨੇ ਦੱਸਿਆ ਆਪਾਂ ਨੂੰ।
ਹਾਂਜੀ ਹਾਂਜੀ,
ਕਿਹੜੇ ਸੀਮਨ ਤੋਂ ਗੱਭਣ?
ਇਹ ਜੱਟ ਬੁੱਲ ਦੱਸਦੇ ਆ ਜੀ ਉਹਦਾ।
ਓਕੇ, ਜੱਟ ਤੋਂ ਆ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤਾਂ, ਬਹੁਤ ਚੰਗਾ ਸੀਮਨ ਲੱਗਾ ਸੱਜਣੋ, ਜੱਟ ਬੁੱਲ ਤੋਂ ਗੱਭਣ।
ਹਾਂਜੀ ਜੀ।
ਤੇ ਰੇਟ ਇਹਦਾ ਵੀਰ?
ਰੇਟ ਵੀਰ ਜੀ ਨਿੱਕਾ ਜਿਹਾ ਹੀ ਆ, ਨਾ ਇੱਕ ਦਸ, ਨਾ ਪੰਜ, ਨਾ ਲੱਖ।
ਠੀਕ ਆ, ਓਕੇ।
ਜੈਸ ਨੂੰ ਪਚਾਨਵੇਂ ਹਜ਼ਾਰ ਦੀ ਦੇ ਦਾਂ।
ਯੈਸ ਨੋ ਪਚਾਨਵੇਂ ਹਜ਼ਾਰ ਦੀ।
ਹਾਂਜੀ,
ਬਾਕੀ ਆਏ ਭੈਣ ਭਰਾ ਦਾ ਮਾਨਤਾਨ ਹੋ ਜੂ
ਸੌ ਰੁਪਿਆ ਛੋਟ ਕਰਾਂਗੇ ਜੀ ਉਹ 'ਚ, ਪਚਾਨਵੇਂ 'ਚ।
ਪਚਾਨਵੇਂ ਚੋਂ। ਚੱਲ ਦੋ ਸੌ ਕਰਦੀ ਇੰਨਾ ਨਾ ਕੋਰਾ ਹੋ, ਪਚਾਨਵੇਂ ਹਜ਼ਾਰ ਦੀ ਹੈ ਨਾ।
ਦੋ ਸੌ ਕਰ ਦਾਂਗੇ, ਦੋ ਸੌ ਕਰ ਦਾਂ। ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ। ਤੇ ਆਹ ਆ ਗਈ ਮੋਹਰਾ ਦੀ।
ਹਾਂਜੀ, ਇਹ ਮੋਹਰਾ ਦੀ।
ਇਹ ਇਹ ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਇਹਦੇ ਕੋਲੇ ਵੀਰ?
ਦੁੱਧ ਵੀਰ ਜੀ ਸੂਆ ਤੀਜਾ ਤੇ ਸੂਈ ਨੂੰ ਮਤਲਬ ਤੁਸੀਂ ਲਾ ਲਓ ਵੀਹ ਤੋਂ ਪੱਚੀ ਦਿਨ ਆ, ਮਹੀਨੇ ਦੇ ਅੰਦਰ ਅੰਦਰ।
ਠੀਕ ਆ, ਠੀਕ ਆ, ਮਹੀਨੇ ਦੇ ਅੰਦਰ ਅੰਦਰ।
ਮਗਰ ਕੱਟਾ ਹੈ।
ਓਕੇ, ਮਗਰ ਕੱਟਾ ਆ ਗਿਆ।
ਦੁੱਧ ਵੀਰ ਜੀ ਜਿਹੜਾ ਪੱਕਾ ਮਿੰਤੀ ਵਾਲਾ ਗਿਆਰਾਂ ਲੀਟਰ ਆ ਇਸ ਟਾਈਮ।
ਇਹਨਾਂ ਦਾ ਖੁੱਲਾ ਹੋਊਗਾ, ਕੱਦ ਕਾਠ ਵਾਲੀ ਆ ਹਨਾ।
ਕੱਦ ਕਾਠ ਵਾਲੀ। ਹਾਂਜੀ ਹਾਂਜੀ, ਸੌ ਦੀ ਸੌ ਜੀ।
ਗਿਆਰਾਂ ਦੁੱਧ ਹੋਊਗਾ। ਚੋਣ ਚਾਨ ਸੌ ਦੀ ਸੌ। ਕੱਢ ਦੇ ਬਾਹਰ ਮੇਰਾ ਭਰਾ, ਇਹਦੀ ਵੀ ਤੋਰ ਕਰਾ ਦੇ ਚੈੱਕ। ਥੋੜੀ ਜਿਹੀ ਇਹ ਡਰਦੀ ਆ ਕੈਮਰੇ ਤੋਂ ਸੱਜਣੋ।
ਉਹ ਕੈਮਰੇ ਕਰਕੇ ਥੋੜ੍ਹਾ ਜਿਹਾ
ਬਾਕੀ ਸਾਫ਼ ਬਹੁਤ ਆ ਲੇਵੇ ਭਾਂਡੇ ਦੀ, ਕੱਦ ਚੰਗਾ ਮੈਂ ਦਾ, ਬਰੀਕ ਚਮੜੀ ਦੀ ਆ, ਥਣਾਂ ਦੀ ਗੈਪ ਦੂਰੀ ਸੋਹਣੀ, ਵਿਰਲਾਂ ਤੇ ਲੱਗੇ ਹੋਏ ਆ। ਦੇਖੋ ਚੋਣ ਬਹੁਤ ਚੰਗਾ ਹੋਊਗਾ, ਇਹ ਨੋਟ ਕਰ ਲਿਓ ਕਿਉਂਕਿ ਥਣ ਚੰਗਾ ਮੈਂ ਦਾ।
ਥੋੜ੍ਹਾ ਜਿਹਾ ਇਹਨੂੰ ਕੱਢ ਲਈਏ।
ਇਹ ਥੋੜੀ ਜਿਹੀ ਨਾ ਜਿਵੇਂ ਧਲਿਆਰਾ ਨਵਾਂ ਪੈ ਗਿਆ ਜਾਂ ਮੰਨ ਲਓ ਬਾਹਰ ਕੱਢਦੀ ਤਾਂ ਕਰਕੇ ਕਰਦੀ ਆ। ਕੋਈ ਨਹੀਂ, ਬੰਦੇ ਵੀਰ ਬੰਦੇ, ਕੋਈ ਗੱਲ ਨਹੀਂ। ਦੇਖੋ ਬੋਡੀ ਸਟਰਕਚਰ ਮੈਂ ਦਾ ਚੈੱਕ ਕਰ ਲਓ। ਆਹ ਦੇਖੋ ਸਫਾਈਆਂ ਸਫੂਈਆਂ ਨਾ ਚੰਗੀਆਂ ਲੱਗੀਆਂ ਹੋਈਆਂ। ਥੋੜੀ ਜਿਹੀ ਬਸ ਇਹੀ ਹੈ ਕਿ ਇਹ ਡਰਦੀ ਹੈ ਕਰਮਾਂ ਵਾਲੀ। ਤੇ ਸੰਦੀਪ ਇਹਦਾ ਰੇਟ ਵੀਰ?
ਇਹਦਾ ਮੁੱਲ ਵੀਰ ਜੀ ਨਾ ਨੱਬੇ ਤੇ ਪਚਾਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ। ਹਾਂ ਨਾ।
ਓਕੇ, ਮੁੱਲ ਨੱਬੇ ਕਰਾ ਲੇ, ਅਠਾਸੀ ਕਰਾ ਲੇ ਤੇ ਪਚਾਸੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ, ਪਚਾਸੀ ਹਜ਼ਾਰ ਜੈਸ ਨੂੰ। ਹਾਂਜੀ, ਦੁੱਧ ਗਿਆਰਾਂ ਲੀਟਰ ਹੋਊ, ਬਾਰਾਂ ਪਰ ਗਿਆਰਾਂ ਜਿਹੜਾ ਪੱਕਾ ਆਪਾਂ ਚਵਾ ਕੇ ਦੇ ਦੇਣਾ ਜੀ।
ਦੁੱਧ ਗਿਆਰਾਂ ਚਵਾ ਦਿਆਂਗੇ। ਗਿਆਰਾਂ ਚੋ ਕੇ ਜਿਹੜਾ ਮਰਜ਼ੀ ਸੱਜਣਾ ਉਹਦੀਆਂ ਦੋ ਚਵਾਈਆਂ ਕਰ ਲੇ, ਤਿੰਨ ਕਰ ਲੇ। ਇਹਦੇ ਮਗਰ ਆ ਗਿਆ ਕੱਟਾ।
ਹਾਂਜੀ, ਮਗਰ ਕੱਟਾ ਜੀ।
ਓਕੇ, ਐਡਰੈਸ ਇੱਕ ਵਾਰੀ ਸੱਜਣੋ ਫੇਰ ਕਨਫਰਮ ਕਰ ਲਿਓ। ਅਲਗੋਂ ਕਲਾਂ ਆ ਗਿਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਨੰਬਰ ਵੀਰ ਹਰਾਂ ਦਾ ਸਕਰੀਨ ਤੇ ਆ। ਤੀਜਾ ਤੀਜਾ ਸੂਆ ਦੋਨੇ ਮਈਆਂ ਜਿਹੜੀਆਂ ਇਸ ਘਰੋਂ ਵਿਕਰੀ ਵਾਲੀਆਂ ਤੁਹਾਨੂੰ ਸ਼ੂਟ ਕਰਤੀਆਂ। ਇਹ ਵੀ ਬੇਫਿਕਰੀ ਵਾਲੀ ਹੈ, ਜਿਵੇਂ ਤੁਹਾਨੂੰ ਦੱਸਤਾ ਨਾ, ਬਾਹਲੀ ਠੰਡੀ ਮੈਂ ਆ ਕਰਮਾਂ ਵਾਲੀ, ਜਿੱਥੇ ਬੰਨਤੀ ਉੱਥੇ ਹੀ ਖੜੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।